ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਹੈ ਜੀ? ਆਪਣਾ ਇੱਕ ਬੇਲੀ ਆ, ਉਹ ਮ- ਗਿਆ ਸੀਗਾ ਬਾਜ਼ਾਰ ਸੌਦਾ ਪੱਤਾ ਲੈਣ। ਕਾਫੀ ਟਾਈਮ ਦੀ ਗੱਲ ਹੈ ਇਹ। ਮੈਂ ਗਾਣਾ ਲਿਖਿਆ ਉੱਤੇ, ਜਿਵੇਂ ਜਿਵੇਂ ਉਹਨੇ ਮੈਨੂੰ ਦੱਸਿਆ ਮੈਂ ਉਹ ਹਿਸਾਬ ਨਾਲ ਉੱਤੇ ਗਾਣਾ ਲਿਖਿਆ, ਤੇ ਬਹੁਤ ਲੋਕਾਂ ਨਾਲ ਸ਼ਾਇਦ ਇਹ ਗੱਲ ਵਾਪਰੀ ਹੋਊ, ਕੋਈ ਇਹ ਨਵੀਂ ਗੱਲ ਨਹੀਂ। ਕੁਛ ਕੁ ਤਾਂ ਉਹਦੇ ਨਾਲ ਵਾਪਰਿਆ ਸੀ, ਕੁਛ ਕੁ ਜਿਵੇਂ ਕਹਿੰਦੇ ਹੁੰਦੇ ਜਿਹੜਾ ਕੋਈ ਲੇਖਕ ਹੁੰਦਾ ਉਹ ਆਪਦੇ ਕੋਲੋਂ ਬਣਾ ਲੈਂਦਾ। ਇੱਕ ਤਾਂ ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ, ਕਮ ਸੇ ਕਮ ਨਹੀਂ ਨਹੀਂ ਵੀ ਕਰਕੇ ਇਹਨੂੰ ਦੋ ਹਜ਼ਾਰ ਸ਼ੇਅਰ ਹੋਣਾ ਚਾਹੀਦਾ। ਗਾਣਾ ਇਹ ਮੈਂ ਲੰਬਾ ਤਾਂ ਬਹੁਤ ਲਿਖਿਆ, ਪਰ ਇਹਨੂੰ ਸਾਰੇ ਨੂੰ ਗਾਉਣਾ ਥੋੜਾ ਜਿਹਾ ਔਖਾ ਹੈ। ਮੈਂ ਤੁਹਾਨੂੰ ਸ਼ਾਰਟਕਟ ਸੁਣਾ ਦੂੰਗਾ ਜਿੰਨਾ ਕੁ, ਮਤਲਬ ਮੈਂ ਥੋੜਾ ਜਿਹਾ ਫਿਰ ਲੰਬਾ ਗਾਣਾ ਤੁਹਾਨੂੰ ਪਤਾ ਹੈ, ਇੱਕ ਤਾਂ ਟਾਈਮ ਲੱਗਦਾ, ਇੱਕ ਉਹਨੂੰ ਸਾਰੇ ਨੂੰ ਡਿਟੇਲ ਬਾਈ ਡਿਟੇਲ ਗਾਉਣਾ ਬਹੁਤ ਔਖਾ ਹੁੰਦਾ। ਲੈ ਬਾਈ, ਕਮੈਂਟ ਕਰੀ ਚੱਲਿਓ, ਕਿੱਥੋਂ ਕਿੱਥੋਂ ਜੁੜਦੇ ਹੋ ਜਰੂਰ ਦੱਸਿਓ, ਤੇ ਸ਼ੇਅਰ ਕਰੀ ਚੱਲਿਓ, ਤੇ ਆਵਾਜ਼ ਦੱਸ ਦਿਓ ਕਲੀਅਰ ਹੈ। ਤੇ ਫਿਰ ਆਪਾਂ ਕੱਢਦੇ ਹਾਂ ਧੂੜ। ਲੈ ਵੀ ਇੱਕ ਬਾਈ ਗਿਆ ਸੌਦਾ ਲੈਣ ਮੰਡੀ, ਉੱਥੇ ਜਾ ਕੇ ਉਹਦੇ ਨਾਲ ਕੀ ਹੁੰਦਾ ਹੈ, ਕੀ ਉਹਦੇ ਨਾਲ ਵਾਪਰਦਾ, ਉਹ ਤੁਹਾਨੂੰ ਸੁਣਾਉਣ ਲੱਗਿਆ ਮੈਂ। ਤੇ ਉਹ ਬੰਦਾ ਥੋੜਾ ਜਿਹਾ ਜਿਵੇਂ ਕਹਿੰਦੇ ਹੁੰਦੇ ਅਲਵਈ ਆ, ਉਹ ਪਹਿਲਾਂ ਵੀ ਉਹਨੇ ਕਈ ਵਾਰੀ ਝੁੱਗਾ ਚੌੜ ਕਰਾਇਆ, ਪਰ ਉਹ ਹਟਿਆ ਫੇਰ ਨਹੀਂ। ਸੋ ਉਹਨੇ ਮੈਨੂੰ ਜਿਵੇਂ ਜਿਵੇਂ ਦੱਸਿਆ ਮੈਂ ਉਵੇਂ ਗਾਣਾ ਲਿਖਿਆ। ਗਾਣਾ ਇਹ ਮੈਂ ਅੱਜ ਤੋਂ ਚਾਰ ਸਾਲ ਪਹਿਲਾਂ ਪਾਇਆ ਵੀ ਸੀ ਕੇਰਾਂ, ਤੇ ਮੈਂ ਉਹਨੂੰ ਦੁਬਾਰੇ ਸੁਣਾਉਣ ਲੱਗਿਆ ਅੱਜ। ਮੇਰੇ ਬੈਠੇ ਬੈਠੇ ਗੱਲ ਯਾਦ ਆ ਗਈ, ਮੈਂ ਕਿਹਾ ਬਾਈਆਂ ਨੂੰ ਸੁਣਾਉਨੇ ਆ, ਤੇ ਹੋ ਸਕਦਾ ਤੁਹਾਡੇ ਨਾਲ ਕਦੇ ਹੋਇਆ ਹੋਵੇ ਜਾਂ ਅੱਗੇ ਜ਼ਿੰਦਗੀ ਜਾ ਕੇ ਕਦੇ ਤੁਹਾਡੇ ਨਾਲ ਵਾਪਰੇ, ਤਾਂ ਮੈਂ ਤੁਹਾਨੂੰ ਪਹਿਲਾਂ ਹੀ ਇਸ ਚੀਜ਼ ਦਾ ਸੰਕੇਤ ਦੇ ਦਿੰਦਾ। ਲੈ ਸ਼ੇਅਰ ਕਰੀ ਚੱਲੋ ਤੇ ਕਮੈਂਟਾਂ ਵਾਲੀ ਕਰ ਦਿਓ ਤੁੱਕੀ, ਤੇ ਸੁਣੋ ਵੀ ਬਾਈ ਨਾਲ ਕਿਵੇਂ ਕਿਵੇਂ ਕੀ ਕੀ ਵਾਪਰਿਆ। ਤੇ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਜਿੱਥੋਂ ਉਹ ਤੁਰਦਾ, ਉੱਥੋਂ ਆਪਾਂ ਗੱਲਬਾਤ ਸ਼ੁਰੂ ਕਰਾਂਗੇ। ਹੋ ਦੋ ਤਿੰਨ ਵਾਰੀ ਦਿਲ ਤੜਵਾ ਲਿਆ ਤਾਂ ਵੀ ਨੀ ਮੈਂ ਟਲਿਆ, ਸੋਚਿਆ ਸੌਦਾ ਪੱਤਾ ਲਿਆਉਣਾ ਮੰਡੀ ਸੀ ਜਾ ਵੜਿਆ। ਦੋ ਤਿੰਨ ਵਾਰੀ ਦਿਲ ਤੜਵਾ ਲਿਆ ਤਾਂ ਵੀ ਨੀ ਮੈਂ ਟਲਿਆ, ਸੋਚਿਆ ਸੌਦਾ ਪੱਤਾ ਲਿਆਉਂ ਮੰਡੀ ਸੀ ਜਾ ਵੜਿਆ। ਮੈਂ ਹੋਟਲ ਤੇ ਖੜ ਗਿਆ ਜਾ ਕੇ, ਸੋਚਿਆ ਠੰਡਾ ਪੀਣਾ, ਕਾਲੀ ਸੀ ਐਕਟੀਵਾ ਮਿੱਤਰੋ ਆ ਗਈ ਇੱਕ ਹਸੀਨਾ। ਮੈਂ ਹੋਟਲ ਤੇ ਖੜ ਗਿਆ ਜਾ ਕੇ, ਸੋਚਿਆ ਠੰਡਾ ਪੀਣਾ, ਕਾਲੀ ਸੀ ਐਕਟੀਵਾ ਮਿੱਤਰੋ ਆ ਗਈ ਇੱਕ ਹਸੀਨਾ। ਉਹ ਮੇਰੇ ਵੱਲ ਮੈਂ ਉਹਦੇ ਵੱਲ ਪਿਆਰ ਨਾਲ ਸੀ ਤੱਕਦੇ, ਦਿਲ ਨੇ ਸੋਚਿਆ ਸੋਚਦਾ ਕੀ ਐ ਮੌੜਾ ਫੱਟੇ ਚੱਕਦੇ। ਹੌਲੀ ਦੇਣੇ ਮੈਂ ਕਹਿ ਬੈਠਾ ਆ ਕੋਈ ਸੇਵਾ ਕਰੀਏ, ਉਹ ਕਹਿੰਦੀ ਇੱਥੇ ਲੋਕ ਨੇ ਵਾਲੇ ਅੰਦਰ ਨਾ ਜਾ ਵੜੀਏ। ਮਾਰ ਇਸ਼ਾਰਾ ਮੈਂ ਕੈਬਨ ਦੇ ਅੰਦਰ ਬਹਿ ਗਿਆ ਵੜ ਕੇ, ਮਿੰਟ ਨਹੀਂ ਲਾਇਆ ਉਹ ਵੀ ਮੇਰੇ ਨਾਲ ਬੈਠ ਗਈ ਅੜ ਕੇ।
ਹੋ ਪੀਜੇ ਬਰਗਰ ਲਟਰਮ ਪਟਰਮ ਨਾਲ ਭਟੂਰੇ ਛੋਲੇ, ਨਾਲੇ ਮੈਂ ਵੱਲ ਜੇਬ ਦੇ ਦੇਖਾਂ ਅੰਦਰੋਂ ਦਿਲ ਜਾ ਡੋਲੇ। ਖਾ ਪੀ ਕੇ ਉਹ ਕਹਿੰਦੀ ਵੇ ਕਾਲਿਆ ਪੰਜ ਮਿੰਟ ਵਿੱਚ ਆਈ, ਸਾਰੀ ਮੰਡੀ ਛਾਣ ਲਈ ਮਿੱਤਰੋ ਮੈਨੂੰ ਨੀ ਉੱਥੇ ਆਈ। ਖਾ ਪੀ ਕੇ ਉਹ ਕਹਿੰਦੀ ਵੇ ਮੌੜਾ ਪੰਜ ਮਿੰਟ ਵਿੱਚ ਆਈ, ਸਾਰੀ ਮੰਡੀ ਛਾਣ ਲਈ ਮਿੱਤਰੋ ਮੈਨੂੰ ਨੀ ਉੱਥੇ ਆਈ। ਹੰਬ ਹਾਰ ਕੇ ਚੱਕਿਆ ਸਾਈਕਲ ਮੈਂ ਪਿੰਡ ਨੂੰ ਮੁੜ ਆਇਆ, ਨਾਲੇ ਸੋਚਾਂ ਬੇਬੇ ਪੁੱਛੂ ਵੇ ਸੌਦਾ ਕਿਉਂ ਨਹੀਂ ਲਿਆਇਆ, ਨਾਲੇ ਸੋਚਾਂ ਬੇਬੇ ਪੁੱਛੂ ਸੌਦਾ ਕਿਉਂ ਨਹੀਂ ਲਾਇਆ। ਨਿੰਮੋ ਝਾੜਾ ਹੋ ਕੇ ਬਹਿ ਗਿਆ ਦਿਲ ਵਿੱਚ ਗੱਲ ਲਕੋਲੀ, ਵੇ ਤੂੰ ਨੀ ਮਾਨਾ ਅੱਗ ਦੀ ਨਾਲ ਵੇ ਅੱਗ ਦੀ ਨਾਲ ਤਾਂ ਉਹ ਸੀ, ਤੂੰ ਨੀ ਮੌੜਾ ਅੱਗ ਦੀ ਨਾਲ ਵੇ ਅੱਗ ਦੀ ਨਾਲ ਤਾਂ ਉਹ ਸੀ। ਮੇਰੇ ਵਾਂਗੂ ਝੁੱਗਾ ਚੌੜ ਨਾ ਤੁਸੀਂ ਕਰਾ ਲਿਓ ਭਾਜੀ, ਹੈ ਨੀ ਬੇਵਾ ਬੇੜਾ ਬਹਿ ਜੇ ਸਾਰੇ ਪੈਸੇ ਖਾ ਗਈ। ਸੋ ਜਿੰਨੇ ਉਹ ਪੈਸੇ ਲੈ ਕੇ ਗਿਆ ਸੀ ਸੌਦੇ ਨੂੰ ਸਾਰੇ ਖਾ ਗਈ ਉਹ। ਗਾਣਾ ਇਹ ਲੰਬਾ ਹੈ, ਵਿੱਚ ਗੱਲਾਂ ਵੀ ਕਰਦੇ ਆ ਉਹ ਆਪਸ 'ਚ, ਫਿਰ ਬਾਹਲਾ ਲੰਬਾ ਹੋ ਜਾਂਦਾ ਹੈ, ਇੰਨਾ ਅੱਜ ਕੱਲ੍ਹ ਕਿਸੇ ਕੋਲੇ ਟਾਈਮ ਨਹੀਂ, ਇਸ ਕਰਕੇ ਮੈਂ ਤੁਹਾਨੂੰ ਸ਼ਾਰਟਕੱਟ ਸੁਣਾਇਆ। ਸੋ ਜਿੰਨੇ ਵੀ ਭੈਣ ਭਰਾ ਜੁੜੇ ਹੋ ਜਾਂ ਜੁੜੋਗੇ, ਸ਼ੇਅਰ ਵਾਲੀ ਕੱਢ ਦਿਓ ਤੁੱਕੀ, ਤੇ ਗਾਣਾ ਤੁਹਾਨੂੰ ਕਿਵੇਂ ਲੱਗਿਆ ਮੈਨੂੰ ਜ਼ਰੂਰ ਦੱਸਿਓ। ਤੇ ਇਹੋ ਜਿਹੇ ਗਾਣੇ ਸੁਣਨ ਲਈ ਆਪਣਾ ਪੇਜ ਕਾਲਾ ਮੌੜ ਤੇ YouTube channel ਉਹਨੂੰ ਸਬਸਕ੍ਰਾਈਬ ਕਰ ਲਿਓ। ਤੇ ਆਪਾਂ ਇੱਕ ਗਾਣਾ ਪਾਵਾਂਗੇ ਅੱਜ ਸ਼ਾਮ ਨੂੰ ਪੰਜ ਕੁ ਵਜੇ, ਉਹ ਮੈਂ ਤੁਹਾਨੂੰ ਗਾਣਾ ਸੁਣਾ ਦਿੰਦਾ। ਉਹ ਮੈਂ ਫੇਸਬੁੱਕ ਤੇ ਮੈਨੂੰ ਨਾ ਥੋੜ੍ਹਾ ਜਿਹਾ ਇਹ ਤੇ ਬਈ ਕੰਪਲੇਨ ਕਰ ਦਿੰਦੇ ਆ ਜਾਂ ਸਰਕਾਰਾਂ ਇਹਦੀ ਰੀਚ ਮਾਰ ਦਿੰਦੀਆਂ, ਗੱਲ ਗਾਹਾਂ ਪਹੁੰਚਦੀ ਨਹੀਂ। ਉਹ ਮੈਂ ਗਾਣਾ ਲਿਖਿਆ ਬਹੁਤ ਘੈਂਟ, ਉਹ ਗਾਣੇ ਦੇ ਤੁਹਾਨੂੰ ਮੈਂ ਬੋਲ ਦੱਸ ਦਿੰਦਾ। ਉਹ ਲਿਖਿਆ ਕਿ ਕਹਿੰਦੀ ਸਰਕਾਰ ਚਿੱਟਾ ਕਰਤਾ ਖਤਮ, ਤੇ ਚਿੱਟਾ ਕਹਿੰਦਾ ਖਤਮ ਮੈਂ ਕਰ ਦੂੰ ਜਵਾਨੀ ਨੂੰ। ਬਹੁਤ ਸੋਹਣਾ ਗਾਣਾ, ਪੰਜ ਵਜੇ ਆਪਾਂ ਉਹ ਤੇ ਪਾ ਦਿਆਂਗੇ ਤੇ ਮੈਂ ਲਿੰਕ ਵੀ ਸ਼ੇਅਰ ਕਰੂੰਗਾ ਫੇਸਬੁੱਕ ਤੇ, ਤੇ ਸਾਰੇ ਭਰਾ ਉਹਨੂੰ ਸੁਣਿਓ, ਸ਼ੇਅਰ ਕਰਿਓ, ਸਰਕਾਰਾਂ ਤੱਕ ਪਹੁੰਚਾਇਓ। ਉਹਦੇ 'ਚ ਮੈਂ ਸਭ ਕੁਝ ਪਾਇਆ ਕਿਵੇਂ ਪਲੈਨਿੰਗ ਨਾਲ ਆਪਣੀਆਂ ਜ਼ਮੀਨਾਂ ਤੇ ਡਾਕੇ ਮਾਰਨੇ ਆ। ਸੋ ਮੈਂ ਇੱਥੇ ਤੁਹਾਨੂੰ ਦੱਸ ਦਿੰਦਾ ਬਈ ਪੰਜਾਬ ਦੇ ਜਿਹੜੇ ਹਾਲਾਤ ਹੈ ਬਹੁਤ ਖਰਾਬ ਹੋਣ ਜਾ ਰਹੇ ਆ ਜਿਹੜੇ ਮੂਹਰੇ ਟਾਈਮ ਆਉਂਦਾ। ਚੋਰੀਆਂ ਤਾਂ ਜਿਵੇਂ ਹੁਣ ਚੋਰੀ ਤਾਂ ਚਲੋ ਆਪਾਂ ਇਹ ਨਹੀਂ ਕਹਿੰਦੇ, ਜਿਹੜੇ ਚੋਰੀ ਕਰਦੇ ਉਹ ਆਪਣੀ ਜਵਾਕ ਹੈ ਯਾਰ, ਆਪਣੇ ਜਵਾਕ ਉਹ ਆਏ ਆ, ਚਲੋ ਥੋੜ੍ਹਾ ਜਿਹਾ ਗਰੀਬ ਘਰ ਦੇ ਹੁੰਦੇ ਆ, ਉਹਨਾਂ ਦੇ ਰਾਹ ਗਲਤ ਚੁਣ ਲਏ, ਉਹਨਾਂ ਨੂੰ ਪਿਆਰ ਨਾਲ ਸਮਝਾਓ, ਕੋਸ਼ਿਸ਼ ਇਹ ਕਰੋ, ਕਿਉਂਕਿ ਜੇ ਕਿਸੇ ਤੇ ਪਰਚਾ ਪੈ ਜੇ ਨਾ ਬੱਚੇ ਤੇ ਜਾਂ ਵੀਹ ਸਾਲ ਦਾ ਜਾਂ ਉਹ ਹੈ, ਉਹਦੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ। ਇੱਕ ਜਦੋਂ ਕਹਿੰਦੇ ਹੁੰਦੇ ਆ ਬੰਦਾ ਜਦੋਂ ਜਵਾਨ ਹੁੰਦਾ ਨਾ, ਉਹਦਾ ਮਾਈਂਡ ਕ੍ਰਿਮੀਨਲ ਵੀ ਹੁੰਦਾ, ਹਰ ਪਾਸੇ ਉਹਦਾ ਦਿਮਾਗ ਜਾਂਦਾ, ਹਰ ਤੇ ਹਰ ਪਾਸੇ ਉਹ ਦਲੇਰੀ ਨਾਲ ਕੰਮ ਕਰ ਸਕਦਾ ਹੁੰਦਾ।
ਜਿਹੜਾ ਕੋਈ ਚੰਗੇ ਕੰਮ 'ਚ ਪੈ ਗਿਆ ਚੰਗੇ 'ਚ ਪੈ ਜਾਂਦਾ, ਜਿਹੜਾ ਕੋਈ ਮਾੜੇ 'ਚ ਪੈ ਗਿਆ ਮਾੜੇ 'ਚ ਵੀ ਪੈ ਜਾਂਦਾ। ਸੋ ਬੱਚਿਆਂ ਨੂੰ ਬਾਈ ਧਿਆਨ ਰੱਖੋ, ਇੱਕ ਤਾਂ ਮੇਰੀ ਆਹ ਬੇਨਤੀ ਆ। ਕਈ ਮਾਂ-ਬਾਪ ਜਿਵੇਂ ਸਾਨੂੰ ਐਵੇਂ ਕਹਿਣਾ, ਸਾਨੂੰ ਤਾਂ ਨਾ ਅਸੀਂ ਨਹਿਰ ਤੇ ਵੀ ਨਹਾਉਣ ਆ ਜਾਂਦੇ, ਇੱਥੇ ਸਾਡੇ ਕੁੱਟਦਾ ਮੇਰਾ ਪਿਓ, ਬਹੁਤ ਕੁੱਟਦਾ ਸਾਨੂੰ, ਜਾਂ ਛੱਪੜਾਂ ਛੁੱਪੜਾਂ 'ਚ ਅਸੀਂ ਨਹਾਉਂਦੇ, ਕੁੱਟ ਕੇ ਲਿਜਾਂਦੇ ਪਿੰਡ ਵੀ ਜੀ ਭਜਾ ਕੇ ਲਿਆਉਂਦੇ। ਤੇ ਹੁਣ ਜਵਾਕਾਂ ਦੇ ਮੇਰੇ ਖਿਆਲ ਵੀ ਕੋਈ ਬੰਦਾ, ਮੈਂ ਤਾਂ ਕਹਿੰਦਾ ਨਹੀਂ ਵੀ ਥੱਪੜ ਮਾਰਦਾ ਹੋਊ ਜਾਂ ਕੁੱਟ ਦਿੰਦਾ ਹੋਊ। ਹੁਣ ਦੇ ਜਵਾਕ ਤਾਂ ਵੀ ਜੇ ਅੱਖਾਂ ਨਾਲ ਵੀ ਘੂਰਤਾ ਉਹਦਾ ਵੀ ਗੁੱਸਾ ਕਰ ਜਾਂਦੇ ਆ। ਸੋ ਬੇਨਤੀ ਇਹ ਹੈ ਬਈ, ਜਵਾਕ ਦੀ ਜ਼ਿੰਦਗੀ ਮਾਂ ਪਿਓ ਦੇ ਉੱਤੇ ਹੁੰਦੀ ਹੈ ਡਿਪੈਂਡ ਜ਼ਿਆਦਾ, ਉਹਨੂੰ ਕਿਹੜੇ ਪਾਸੇ ਤੋਰਨਾ ਹੈ ਨਾ। ਪੰਜਾਬ ਦੇ ਜਿਹੜੇ ਹਾਲਾਤ ਹੈ ਹੁਣ, ਜਿਵੇਂ ਜਿਵੇਂ ਕਹਿੰਦੇ ਹੁੰਦੇ ਉਹ ਲੜਨ ਵਾਲੇ ਲੋਕ ਥੋੜ੍ਹੇ ਰਹਿ ਜਾਣ ਨਾ, ਫਿਰ ਕੋਈ ਵੀ ਕੌਮ ਹਾਰ ਜਾਂਦੀ ਹੁੰਦੀ ਹੈ। ਤੇ ਕੌਮ ਕਹਿੰਦੇ ਕਦੋਂ ਹਾਰਦੀ ਹੈ? ਜਦੋਂ ਆਪਾਂ ਆਪਣੀ ਬੋਲੀ ਭੁੱਲ ਗਏ। ਜਿਹੜੀ ਨਸਲ ਬੋਲੀ ਭੁੱਲ ਜੇ ਦੁਨੀਆ ਤੋਂ ਖਤਮ ਹੋ ਜਾਂਦੀ ਹੈ। ਬੋਲੀ ਨੂੰ ਵੀ ਖਤਰਾ ਹੈ। ਅੱਛਾ, ਮੈਂ ਹੋਰ ਦੇਖਦਾ ਪੰਜਾਬੀ ਫਿਲਮਾਂ ਆਉਂਦੀਆਂ ਆਪਣੇ ਕਿੰਨੀਆਂ, ਪੰਜਾਬੀ ਫਿਲਮਾਂ 'ਚ ਪੰਜਾਬੀ ਬੋਲਦੇ ਆ ਉਹ ਪਿਓਰ, ਤੇ ਜਦੋਂ ਉਹ ਇੰਟਰਵਿਊ 'ਚ ਗੱਲ ਕਰਦੇ ਆ ਉਦੋਂ ਅੰਗਰੇਜ਼ੀ ਬੋਲਣ ਲੱਗ ਜਾਂਦੇ ਆ। ਮੈਂ ਉਹ ਗੱਲਾਂ ਵੀ ਕਮਾਲ ਮੰਨਦਾ ਵੀ ਤੁਸੀਂ ਖਾਂਦੇ ਤਾਂ ਮਾਂ ਬੋਲੀ ਦਾ ਹੋ ਤੇ ਬੋਲੀ ਤੁਸੀਂ ਅੰਗਰੇਜ਼ੀ ਜਾਂਦੇ ਹੋ। ਬਹੁਤ ਐਕਟਰ ਮੈਂ ਦੇਖੇ ਉਹ ਪੰਜਾਬੀ ਫਿਲਮਾਂ 'ਚ ਹੁੰਦੇ ਆ ਤੇ ਬੋਲਦੇ ਇੰਗਲਿਸ਼। ਭਾਸ਼ਾ ਕੋਈ ਨਹੀਂ ਮਾੜੀ, ਹਰੇਕ ਭਾਸ਼ਾ ਸਿੱਖਣੀ ਚਾਹੀਦੀ ਹੈ। ਮੈਨੂੰ ਹਿੰਦੀ ਵੀ ਬੋਲਣੀ ਆਉਂਦੀ ਹੈ, ਅੰਗਰੇਜ਼ੀ ਮੈਂ ਸਮਝ ਲੈਣਾ, ਬੋਲ ਤਾਂ ਮੈਂ ਸਕਦਾ ਨਹੀਂ, ਮੈਂ ਤੁਹਾਨੂੰ ਫੈਂਟਰ ਮਾਰਦਾ ਐਵੇਂ। ਬਿਹਾਰੀ ਭਾਸ਼ਾ ਮੈਨੂੰ ਆਉਂਦੀ ਹੈ, ਅਸਾਮੀ ਭਾਸ਼ਾ ਮੈਂ ਜਾਣਦਾ, ਬੰਗਾਲੀ ਭਾਸ਼ਾ ਮੈਂ ਜਾਣਦਾ, ਤੇ ਆਹ ਜਿਹੜੇ ਰਾਜਸਥਾਨੀ ਭਰਾ ਬੋਲਦੇ ਹੁੰਦੇ ਆ, ਭਾਸ਼ਾ ਸਮਝ ਮੈਂ ਹਰੇਕ ਲੈਣਾ, ਉਹਨਾਂ ਚੋਂ ਮੈਂ ਕੁਛ ਕੁਛ ਭਾਸ਼ਾ ਬੋਲ ਵੀ ਲੈਣਾ ਮਾੜੀਆਂ ਮੋਟੀਆਂ। ਜਿਵੇਂ ਬਿਹਾਰੀ ਭਾਸ਼ਾ ਮੈਨੂੰ ਆਉਂਦੀ ਹੈ, ਪੂਰੀ ਸਮਝ ਆਉਂਦੀ ਹੈ ਮੈਨੂੰ। ਬੰਗਾਲੀ ਭਾਸ਼ਾ ਮੈਨੂੰ ਪੂਰੀ ਸਮਝ ਆਉਂਦੀ ਹੈ, ਅਸਾਮੀ ਭਾਸ਼ਾ ਮੈਨੂੰ ਪੂਰੀ ਸਮਝ ਆਉਂਦੀ ਹੈ, ਬੋਲ ਵੀ ਲੈਣਾ ਮੈਂ, ਪਰ ਉਨੀ ਨਹੀਂ ਜਿਵੇਂ ਐਵੇਂ ਕਹਿੰਦਾ ਮੈਂ ਬਾਹਲੀ ਬੋਲ ਲੈਣਾ। ਭਾਸ਼ਾ ਤੁਸੀਂ ਹਰੇਕ ਸਿੱਖੋ, ਪਰ ਪੰਜਾਬੀ ਨੂੰ ਪਹਿਲ ਦਿਓ, ਕਿਉਂਕਿ ਆਪਣੀ ਪਹਿਚਾਣ ਪੰਜਾਬ ਨਾਲ ਹੈ। ਬਾਹਲੇ ਲੋਕ ਸ਼ਰਮ ਮੰਨਦੇ ਆ ਪੰਜਾਬੀ ਬੋਲਦੇ, ਪਰ ਪੰਜਾਬ 'ਚ ਰਹਿ ਕੇ ਪੰਜਾਬੀ ਬੋਲੋ। ਤੇ ਬਸ ਮੇਰੀ ਬੇਨਤੀ ਇੰਨੀ ਹੈ ਭਰਾਵੋ, ਸਭ ਤੋਂ ਜਿਹੜੀ ਮੇਰੀ ਮੇਨ ਗੱਲ ਇਹ ਹੈ ਕਿ ਏਕਾ ਰੱਖੋ ਆਪਸ ਦੇ ਵਿੱਚ, ਏਕਾ ਸਾਰਿਆਂ ਨੂੰ ਜ਼ਰੂਰੀ ਹੈ। ਪਾਰਟੀਆਂ ਬਾਜ਼ੀਆਂ ਚੱਲਦੀਆਂ ਰਹਿੰਦੀਆਂ, ਕੋਈ ਕਿਸੇ 'ਚ ਹੈ ਕੋਈ ਕਿਸੇ 'ਚ ਹੈ, ਉਹ ਇੱਕ ਅਲੱਗ ਚੀਜ਼ ਹੈ। ਜਿਹੜੀ ਕੋਈ ਰਾਜਨੀਤੀ ਹੈ ਉਹ ਵੋਟਾਂ ਤੱਕ ਸੀਮਿਤ ਰੱਖਿਆ ਕਰੋ। ਜਦੋਂ ਵੋਟਾਂ ਪੈ ਗਈਆਂ ਵੀ ਜੇ ਕੋਈ ਆਪਣੇ ਪਿੰਡ ਦਾ ਤਾਂ ਉਹ ਆਪਣੇ ਪਿੰਡ ਦਾ ਬੰਦਾ, ਆਪਣਾ ਭਾਈਚਾਰਾ ਹੈ, ਉਹ ਜਾਂ ਨਾ ਅਕਾਲੀ ਹੈ ਨਾ ਕਾਂਗਰਸੀ ਹੈ ਨਾ ਆਪ ਵਾਲਾ, ਉਦੋਂ ਛੱਡ ਦਿਆ ਕਰੋ, ਕਿਉਂਕਿ ਉਹਦੇ 'ਚ ਆਪਾਂ ਨੂੰ ਕੋਈ ਲਾਭ ਨਹੀਂ ਨਿਕਲਣਾ।
ਚੱਲਦਾ ਰਹਿੰਦਾ। ਮੈਂ ਇਹ ਨਹੀਂ ਕਹਿੰਦਾ ਕਿ ਕਿਸੇ ਨਾਲ ਲੜੋ ਨਾ। ਜੇ ਹੁਣ ਆਏ ਤਾਂ ਮੈਂ ਲੜਨ ਵਾਲਾ ਹੋਵਾਂ, ਮੈਂ ਅਕਾਲੀ ਦਲ ਨੂੰ ਸਪੋਰਟ ਕਰਦਾ, ਮੈਂ ਪਹਿਲਾਂ ਲੱਖੇ ਸਿਧਾਣੇ ਨੂੰ ਵੀ ਸਪੋਰਟ ਤਾਂ ਮੈਂ ਲੱਖੇ ਨੂੰ ਅੱਜ ਵੀ ਕਰਦਾ। ਮੈਂ ਸਿਰਫ ਤਾਂ ਕਰਦਾ ਕਿ ਉਹ ਬੰਦਾ ਪੰਜਾਬ ਲਈ ਸੋਚਦਾ, ਬੋਲੀ ਲਈ, ਪਾਣੀਆਂ ਲਈ, ਜਿਹੜਾ ਬੰਦਾ ਉਹ ਉਹਦੀ ਤਾਂ ਕੋਈ ਪਾਰਟੀ ਨਹੀਂ ਨਾ ਨਾਲੇ। ਪਰ ਹਰ ਥਾਂ ਨਹੀਂ ਵੀ ਯਾਰ ਆਪਾਂ ਸਿੰਗ ਫਸਾ ਲਓ ਵੀ ਇੱਥੇ ਨਹੀਂ ਮੈਂ ਤਾਂ ਅਕਾਲੀ ਆ ਯਾਰ, ਮੈਂ ਕਾਂਗਰਸੀ ਆ। ਭਾਈਚਾਰਾ ਪਹਿਲ ਦੇ ਆਧਾਰ ਤੇ ਰੱਖੋ ਬਾਈ, ਬਾਕੀ ਗੱਲਾਂ ਬਾਅਦ ਚ। ਸਪੋਰਟ ਜਿਹਨੂੰ ਤੁਸੀਂ ਵੋਟ ਪਾਉਣੀ ਹੈ ਪਾਓ, ਜਿਹਦੀ ਤੁਸੀਂ ਸਪੋਰਟ ਕਰਨੀ ਹੈ ਕਰੋ, ਪਰ ਨਾਲ ਕਿਸੇ ਨਾਲ ਵੈਰ ਨਾ ਪਾਓ। ਹੁਣ ਬਥੇਰੇ ਆ ਵਿੱਚ ਚੰਗੇ ਭਲੇ ਸਿਆਣੇ ਬਿਆਣੇ ਬੰਦੇ ਆ, ਮੈਨੂੰ ਇਹ ਵੀ ਪਤਾ ਵੀ ਉਹ ਕਿਹੜੀ ਪਾਰਟੀ ਦੇ ਆ। ਉਹ ਜਿਵੇਂ ਕਈ ਵਾਰੀ ਮਾੜਾ ਬੋਲ ਜਾਂਦੇ ਆ, ਮੈਂ ਚੁੱਪ ਕਰ ਜਾਂਦਾ, ਛੱਡੋ ਪਰੇ ਯਾਰ, ਇਹਨਾਂ ਨੂੰ ਰੱਬ ਨੇ ਜਦੋਂ ਦਿਮਾਗ ਹੀ ਇੰਨਾ ਕੁ ਦਿੱਤਾ। ਸਭ ਤੋਂ ਪਹਿਲ ਆਪਣਾ ਪੰਜਾਬ ਹੈ ਬਾਈ, ਸਭ ਤੋਂ ਇੱਕ ਨੰਬਰ ਤੇ, ਦੂਜੇ ਨੰਬਰ ਤੇ ਪਿੰਡ ਆ ਗਿਆ, ਤੀਜੇ ਨੰਬਰ ਤੇ ਭਾਈਚਾਰਾ ਆ ਗਿਆ, ਉਦੋਂ ਬਾਅਦ ਪਾਰਟੀ ਰੱਖਿਆ ਕਰੋ। ਕਰੋ, ਮੈਂ ਇਹ ਨਹੀਂ ਕਹਿੰਦਾ, ਚਲੋ ਆਪਦਾ ਮਨ ਹੁੰਦਾ, ਕਿਸੇ ਨੂੰ ਕੋਈ ਚੰਗਾ ਲੱਗਦਾ, ਕਿਸੇ ਨੂੰ ਕੋਈ, ਪਰ ਵੈਰ ਨਾ ਕਿਸੇ ਨਾਲ ਵੀ ਪਾਓ। ਜੇ ਤੁਹਾਨੂੰ ਕੋਈ ਮਾੜਾ ਬੋਲ ਵੀ ਜਾਂਦਾ, ਚੁੱਪ ਕਰ ਜਾਓ, ਕਿਉਂਕਿ ਜੇ ਏਕਾ ਰਹੂਗਾ ਤਾਂ ਆਪਾਂ ਦੁਨੀਆ 'ਚ ਰਵਾਂਗੇ। ਜਿੱਦੇ ਜਦੋਂ ਹੁਣ ਪਾੜ ਪਾੜ ਕੇ ਤਾਂ ਆਪਾਂ ਨੂੰ ਰਾਜ ਹੋ ਹੀ ਜਾਂਦਾ ਪਹਿਲਾਂ ਵੀ ਨਹੀਂ। ਜਿਵੇਂ ਹੁਣ ਆਪਣੇ ਕਹਿੰਦੇ ਆ, ਆਹ ਆਪਣੇ ਨੌਜਵਾਨ ਕਿੰਨੇ ਬੇਰੁਜ਼ਗਾਰ ਫਿਰਦੇ ਆ, ਇਹਨਾਂ ਨੂੰ ਨੌਕਰੀ ਜੇ ਆਪਾਂ ਸਰਕਾਰਾਂ ਨੂੰ ਕਹੀਏ, ਸਰਕਾਰ ਨਹੀਂ ਗੁਨਾਹਗਾਰ ਇਹਦੇ 'ਚ, ਇਹਦੇ 'ਚ ਆਪਾਂ ਲੋਕ ਗੁਨਾਹਗਾਰ। ਜਦੋਂ ਵੋਟਾਂ ਆ ਜਾਂਦੀਆਂ ਆਪਾਂ ਪਾੜ ਜਾਂਦੇ ਆ, ਇੱਕ ਦਾ ਮੂੰਹ ਉਧਰ ਨੂੰ ਉਧਰ ਨੂੰ ਉਧਰ ਨੂੰ। ਜੇ ਆਪਾਂ ਰਲ ਕੇ ਸਾਰੇ ਇਹ ਕਹੀਏ ਵੀ ਜਿਹੜੀ ਪਾਰਟੀ ਵੀ ਜਿੱਤੇ ਸਾਡੇ ਆਹ ਕੰਮ ਹੋਣੇ ਚਾਹੀਦੇ ਆ, ਨਹੀਂ ਅਸੀਂ ਸਰਕਾਰ ਸਾਰੀ ਭੰਗ ਕਰ ਦਿਆਂਗੇ, ਤੇ ਲੋਕਾਂ ਤੋਂ ਵੱਡੀ ਕੋਈ ਤਾਕਤ ਨਹੀਂ ਹੁੰਦੀ, ਕਰ ਵੀ ਸਕਦੇ ਹੁੰਦੇ। ਪਰ ਥੋੜਾ ਜਿਹਾ ਜਿਵੇਂ ਕਹਿੰਦੇ ਹੁੰਦੇ ਆਪਣੇ ਲੋਕਾਂ ਦੇ ਦਿਮਾਗ ਹੀ ਇਹੋ ਜਿਹੇ ਹੋ ਗਏ, ਬਾਅਦ ਭਾਵੇਂ ਵੋਟਾਂ ਪੈ ਜਾਣ ਫੇਰ ਵੀ ਉਦੋਂ ਬਾਅਦ ਵੀ ਇਹੀ ਕੰਮ ਚੱਲਣਾ। ਸੋ ਭਰਾਵੋ, ਪੰਜਾਬ ਦਾ ਸੋਚੋ, ਆਪਦੇ ਪਿੰਡ ਦਾ ਸੋਚੋ। ਆ ਚਲੋ ਪਿੰਡ ਦਾ ਨਹੀਂ ਸੋਚਣਾ, ਆਪਦੇ ਜਿਹੜਾ ਤੁਹਾਡੀ ਪੱਤੀ ਆ ਉਸੇ ਦੀ ਸੋਚ ਲਓ। ਜਿੱਦੇ ਲੋਕ ਸਿਆਣੇ ਹੋ ਗਏ ਉਹਦੇ ਆਪਾਂ ਨੂੰ ਹਰ ਮੰਗ ਆਪਣੀ ਮੰਨੀ ਜਾਣੀ ਹੈ, ਨਹੀਂ ਤਾਂ ਬਸ ਐਂ ਚੱਲੀ ਜਾਊ। ਸੋ ਇੰਨੀਆਂ ਕੁ ਬੇਨਤੀਆਂ ਸੀ। ਗਾਣਾ ਤੁਹਾਨੂੰ ਕਿਵੇਂ ਲੱਗਿਆ ਲਾਇਕ ਕਮੈਂਟ ਜ਼ਰੂਰ ਕਰਿਓ, ਤੇ YouTube ਦਾ ਚੈਨਲ ਮੈਂ ਪੰਜ ਵਜੇ ਮੈਂ ਸਹੀ ਇਹ ਤੇ ਪਾ ਦੂੰਗਾ ਚੈਨਲ ਦਾ ਲਿੰਕ ਗਾਣੇ ਦਾ, ਸੁਣਿਓ, ਸ਼ੇਅਰ ਕਰਿਓ। ਤੇ ਚੈਨਲ ਜਿਹਨੇ ਸਬਸਕ੍ਰਾਈਬ ਨਹੀਂ ਕਰਿਆ, ਕਾਲਾ ਮਾਨ ਚੈਨਲ ਦਾ ਨਾਂ ਹੈ, ਉਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਗਾਣਾ ਉਹਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ। ਬਹੁਤ ਘੈਂਟ ਗਾਣਾ ਹੈ, ਉਹਦੇ 'ਚ ਪੰਜਾਬ ਦੇ ਦਰਦ ਹੀ ਦੱਸਿਆ ਜਿੰਨੀ ਜਿੰਨੀ ਵੀ ਗੱਲ ਕਰੀ ਹੈ ਮੈਂ ਉਹਦੇ 'ਚ। ਤੇ ਸਪੋਰਟ ਕਰਿਓ ਬਾਈ ਜਿੰਨੇ ਵੀ ਜੁੜੇ ਹੋ, ਬਹੁਤ ਬਹੁਤ ਧੰਨਵਾਦ ਹੈ, ਮਿਹਰਬਾਨੀ ਹੈ, ਸਤਿ ਸ੍ਰੀ ਅਕਾਲ।